ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੱਗੇ ਵੀਰ, ਤੂੰ ਸੁਣਾ, ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਏ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੇ।
ਏਦਾਂ ਹੀ ਭਾਜੀ, ਲੋਕਲ ਮਾਲ ਵਿਕ ਜਾਂਦਾ ਰਿਹਾ, ਵੇਚਣ ਵਾਲੇ ਵਪਾਰੀ ਭਰਾ ਖੜਦੇ ਰਹੇ ਆ।
ਠੀਕ ਹੈ, ਠੀਕ ਹੈ ਜੀ।
ਆ ਡੰਗਰ ਤਿੰਨ ਚਾਰ ਹੁਣੇ ਆਂਦੇ ਤੇ ਮੈਂ ਵੀਡੀਓ ਪਾ ਹੀ ਲਈਏ, ਵਾਹਵਾ ਦਿਨ ਹੋ ਗਏ ਭਾਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ 1 ਕਿਲੋਮੀਟਰ ਪਿੰਡ ਜੀ ਆਪਣਾ।
ਠੀਕ ਹੈ ਜੀ, ਫੋਨ ਨੰਬਰ?
8264142131 ਜੋ।
ਠੀਕ ਹੈ ਜੀ। ਤੇ ਆਹ ਇੱਧਰੋਂ ਕਰ ਲਈਏ ਸ਼ੁਰੂਆਤ?
ਹਾਂਜੀ ਭਾਜੀ। ਹਾਂਜੀ ਭਾਜੀ।
ਦੱਸਿਓ ਬਾਈ ਪਹਿਲੇ ਨੰਬਰ ਤੇ ਝੋਟੀ।
ਇਹ ਦੂਜਾ ਸੂਆ ਭਾਜੀ, ਝੋਟੀ ਸੂਈ ਆ।
ਅੱਛਾ ਜੀ।
ਸੂਈ ਨੂੰ ਅੱਜ ਹੋ ਗਏ ਹੋਣੇ ਪੰਜਾਂ ਚੌਂ ਦਿਨਾਂ ਦੇ ਲਾਗੇ ਬੰਨੇ ਟਾਈਮ।
ਠੀਕ ਹੈ ਜੀ, ਮੇਲ ਕਾਫ ਆ?
ਹਾਂਜੀ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ 5 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਦੁੱਧ ਦਿਨ ਕੋ ਭਾਜੀ ਹੋਊਗਾ ਲੀਟਰ ਵਾਲਾ 10 ਕਿਲੋ।
ਅੱਛਾ ਜੀ।
ਨੌ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ।
ਤੇ ਚੋਣ ਚਵਾ ਇੱਕ ਨੰਬਰ ਜੇ ਭਾਜੀ ਲੱਗਾ।
ਠੀਕ ਹੈ, ਲਓ ਜੀ, ਕੱਦ ਕਾਠ ਜਿਹੜਾ ਬਹੁਤ ਚੰਗਾ ਆ ਗਿਆ ਤੇ ਜੈਡ ਬਲੈਕ ਆ ਗਈ ਤੇ ਥੱਲੇ ਐਨ ਐਚਐਫ ਗਾਵਾਂ ਵਾਂਗੂ ਬਣੀ ਪਈ ਆ। ਬਾਈ, ਕਿੰਨਾ ਭਰੂ ਦੁੱਧ ਇਹ?
ਦੁੱਧ ਭਾਈ ਯਾਰਾਂ ਨਹੀਂ ਤਹੀਂ ਮਰੀ 12 ਦਿਨਾਂ ਬਾਅਦ ਤੁਹਾਨੂੰ ਪਤਾ ਡੰਗਰ ਮੈਲੇ ਤੇ ਆਉਂਦਾ ਆ।
ਹਾਂਜੀ।
11 12 ਕਿਲੋ ਦੁੱਧ ਰਮਾਨ ਨਾਲ ਝੋਟੀ ਭਰੂਗੀ।
ਠੀਕ ਹੈ, ਠੀਕ ਹੈ। ਲਓ ਜੀ, 11 12 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਆਰਾਮ ਨਾਲ ਕੱਢੀ ਜਾਊਗੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾ ਦਿੰਨੇ ਆ ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਦੇਖੋ ਲੇਵਾ ਭਾਈ, ਮਗਰੋਂ ਪਿੱਠ ਪੁੜੇ ਦੀ ਕੁਆਲਿਟੀ ਵਿਖਾ ਦਿਓ। ਇੱਧਰ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਲੇਵਾ ਲੂਵਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਤੇ ਥਣ ਵੀ ਨੋਕ ਵਾ।
ਛੋਟੇ ਸਿੰਗ ਦੀ ਝੋਟੀ, ਗਾੜੀਆਂ ਲੇਵਾ ਵਿਖਾ ਦਿਓ ਭਾਜੀ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗਾ ਥਣ ਕੱਢਿਆ ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ। ਮੁੱਲ ਤੇ ਭਾਜੀ ਇਹਦਾ ਲੱਖ ਕਰਦੇ ਜੇ, 95 ਦੀ ਦੇ ਦਈਏ।
ਹਾਂਜੀ। ਹਾਂ ਨਾ ਕਰ ਦਈਏ।
ਹਾਂ ਨਾ ਕਰ ਦਈਏ, ਪੂਰੇ 90 ਦੀ ਦਵਾਂਗੇ ਭਾਜੀ।
ਹਾਂਜੀ। ਹੋਰ ਕਰ ਦਈਏ ਥੋੜਾ ਬਹੁਤਾ ਕਿ ਜਾਂ ਕਰ ਦਈਏ ਥੋੜਾ ਬਹੁਤਾ?
ਵੇਖ ਲਓ, ਵੱਡੀ ਝੋਟੀ ਏ। ਨਹੀਂ ਭਾਜੀ, ਗੁੰਜਾਇਸ਼ ਨਹੀਂ ਹੈਗੀ ਫਿਰ ਮੌਕੇ ਤੇ ਵੀ ਥੋੜਾ ਬਹੁਤਾ ਤੁਹਾਨੂੰ ਪਤਾ ਕਰਨਾ ਪੈਂਦਾ ਵੀਰਾਂ ਭਰਾਵਾਂ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਥੋੜਾ ਬਹੁਤਾ ਜ਼ਰੂਰ ਕਰਾਂਗੇ। ਬਾਕੀ ਹੁਣ ਇਸ ਟਾਈਮ 90,000 ਤੇ 12 ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਬਾਈ, ਆਹ ਕਿਵੇਂ ਆ ਗਈ ਦੂਜੇ ਨੰਬਰ ਤੇ?
ਆ ਵੀ ਵੇਖ ਲਓ ਭਾਈ, ਵੱਡੀ ਝੋਟੀ ਏ ਉਧਰ ਦੀ।
ਹਾਂਜੀ।
5 ਮਹੀਨਿਆਂ ਦੀ ਚੈੱਕ ਪਾਸ ਏ, 5 ਕਿਲੋ ਦੁੱਧ ਇੱਕੋ ਟਾਈਮ ਭਾਜੀ ਦਿੰਦੀ ਏ।
ਠੀਕ ਹੈ। ਲਓ, ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ।
ਸਿੰਗੀ ਵੇਖੋ ਝੋਟੀ ਦੀ। ਇੱਕ ਵਾਲ ਨਹੀਂ ਚਿੱਟਾ ਭਾਜੀ, ਉਧਰ ਦੀ ਮਲਵੈਣ ਝੋਟੀ ਏ।
ਠੀਕ ਹੈ। ਤੇ ਬਾਈ, ਕਿੰਨਵਾਂ ਸੂਆ ਸੂ ਹੋਣਾ?
ਸੂਆ ਭਾਜੀ ਗਾੜੀ ਤੀਜਾ ਸੂਣਾ ਏ, ਦੂਜੇ ਸੂਈ ਆ।
ਠੀਕ ਹੈ। ਲਓ ਜੀ, ਜੈਡ ਬਲੈਕ ਇਹ ਵੀ ਆ ਗਈ ਤੇ ਇੱਧਰ ਦੀ ਝੋਟੀ ਬਾਈ ਦੱਸਦਾ ਵਾ ਤੇ ਕੱਦ ਕਾਠ ਤੇ ਹੈ ਸਿੰਗਲ ਹੱਡੀ ਆ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ।
ਤੇ ਇਹਦਾ ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਕਰਦੀ ਹੈ, ਹਾਂਜੀ।
ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਸੱਜਰ ਭਾਈ 16 ਕਿਲੋ ਦੁੱਧ ਝੋਟੀ ਭਰਦੀ ਰਹੀ ਏ।
ਅੱਛਾ ਜੀ।
ਵੇਖ ਲਓ ਕਿੱਡੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ 16 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਰਿਹਾ ਵਾ। ਇਸ ਟਾਈਮ ਜਿਹੜੀ 5.5 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਦੁੱਧ ਤਿਆਰ ਆ। ਬਾਕੀ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਰਿੰਗ ਸਿੰਗ ਲੱਗਾ ਪਿਆ ਵਾ। ਕਰੋ ਜੀ ਚੈੱਕ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਲੱਗਾ ਪਿਆ ਚੌਵਾਂ ਸਾਈਡਾਂ ਤੋਂ ਹੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹਦਾ ਮੁੱਲ ਭਾਈ 75 ਕਰਦੇ। ਸ਼ਾਹੀ ਸ਼ੂਈ ਵੇਖੋ ਝੋਟੀ ਦੀ, ਪਿੱਠ ਪੂੜਾ ਵੇਖੋ ਕਿੱਡਾ ਹੀ ਵੱਧਰਾ ਵੇਖੋ।
ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਫਿੱਟ।
ਕੱਦ ਵੇਖ ਲਓ ਕਿੱਥੇ ਆਉਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਵੱਡੀ ਝੋਟੀ ਪੂਰੀ।
ਇਹ ਵੀ ਹਾਂ ਨਾ ਹੀ ਕਰਦੇ ਵੀਰ।
ਮੁੱਲ 75 ਹੀ ਹੈ, 73 ਦੀ ਦੇ ਦਈਏ।
ਕਰ ਦੋ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂ ਨਾ ਜੀ ਚੋਂ ਛੋੜ ਹੀ ਹੋਣੀ 100-200 ਰੁਪਿਆ ਭਾਈ, 70,000 ਦੀ ਝੋਟੀ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 70,000 ਚੋਂ 100-200 ਰੁਪਿਆ ਛੋੜ ਹੀ।
ਬਾਕੀ ਭਾਈ ਜਿਹੜਾ ਵੀਰ ਭਰਾ ਖੜ ਕੇ ਸਾਂਭ ਲੇ, ਹਾਂਜੀ। ਤਿਆਰ ਹੋਈ ਝੋਟੀ ਇੱਕ 30 ਦੀ, ਇੱਕ 40 ਦੀ, ਜਿਹਨੂੰ ਮਰਜ਼ੀ ਦੇ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਜੀ, ਕੱਦ ਕਾਠ ਦਾ ਕੋਈ ਸ਼ੱਕ ਨਹੀਂ ਤੇ ਰਿੰਗ ਸਿੰਗ ਲੱਗਾ ਪਿਆ।
ਗਾੜੀਆ ਵੈੜ ਆ ਗਈ ਹੈ ਭਾਜੀ।
ਠੀਕ ਆ ਬਾਈ, ਇਹ ਕਿਵੇਂ ਆ?
ਇਹਦਾ ਭਾਈ ਦੂਜਾ ਸੂਆ ਜੇ।
ਅੱਛਾ ਜੀ।
ਰਾਤ ਦੀ ਵੈੜ ਸੂਈ ਏ।
ਠੀਕ ਹੈ ਜੀ।
ਸਵੇਰੇ ਇੱਕੋ ਚਵਾਈ ਹੋਈ, ਉਹ ਵੱਛਾ ਜੇ ਮਗਰ।
ਠੀਕ ਆ।
3.5, 4 ਲੀਟਰ ਦੇ ਲਾਗੇ ਬੰਨੇ ਬੋਲਾ ਕਿੱਲ ਕੱਢੇ ਜੀ।
ਸਵੇਰੇ?
ਹਾਂਜੀ।
ਠੀਕ ਹੈ। ਲਓ ਜੀ, ਇੱਕੋ ਚਵਾਈ ਅਜੇ ਹੋਈ ਜੇ ਤੇ 4 ਕੀ ਲੀਟਰ ਬਾਈ ਕਹਿੰਦਾ ਕਿ ਬੌਲਾ ਅਜੇ ਜਿਹੜਾ ਕੱਢਿਆ ਵਾ ਤੇ ਫਾਰਮ ਵਾਲੀ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ। ਬਾਈ, ਕਿੰਨਾ ਭਰ ਜੂ ਦੁੱਧ?
ਦੁੱਧ ਭਾਜੀ ਜ਼ਿਆਦਾ ਨਹੀਂ ਤੇ 15-16 ਕਿਲੋ ਵੈੜ ਚਵਾਊਗੀ।
ਅੱਛਾ ਜੀ।
ਹਾਂਜੀ, ਜਾਤ ਬਰੀਡ ਵਾਲੀ ਆ, ਨਸਲ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਇੱਕ ਧਿਆਨ ਨਾਲ। ਆ ਬਾਈ ਜੀ, ਭਾਲਿਆ ਇੱਕ ਸਾਈਡ ਤੇ?
ਹਾਂਜੀ ਹਾਂਜੀ, ਭਾਲਿਆ ਭਾਜੀ ਅਜੇ ਥੋੜੀ ਜਿਹੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਫਿਰ ਚੈੱਕ ਕਰਾ ਦਿੰਦੇ ਆ। 16-17 ਲੀਟਰ ਜਿਹੜਾ।
ਭਾਜੀ ਬੜਾ ਚੰਗਾ ਲੱਗਾ ਵੈੜ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ।
ਵੈੜ ਭਾਜੀ ਆਪਾਂ ਗੱਭਣ ਲਈ ਸੀ।
ਅੱਛਾ ਜੀ।
ਪਾਸ ਕੀਤੀ, ਚੇਪਾ ਆਇਆ ਚੌਂ ਥਣਾਂ 'ਚ ਇੱਕੋ ਜਿਹਾ।
ਹਾਂਜੀ।
ਰਾਤ ਦੀ ਸੂਈ, ਹੁਣ ਪਰਲੇ ਮਗਰਲੇ ਥਣ ਚੋਂ ਦੁੱਧ ਜੰਮਿਆ ਜਿਹਾ ਹੁੰਦਾ ਸੀ, ਆਪਾਂ ਚਿੱਲੜਾ ਜਿਹਾ ਦੇ ਦੇਣੀ ਆ।
ਅੱਛਾ ਜੀ।
ਮੇਰਾ ਵੀਰ ਕੋਈ ਖੜ ਕੇ ਟੀਕਾ ਟੂਕਾ ਕੋਈ ਲਾ ਲੇ, ਚੱਲ ਵੀ ਸਕਦਾ ਇਹ ਥਣ।
ਠੀਕ ਹੈ, ਠੀਕ ਹੈ ਜੀ।
ਦੁੱਧ ਹੁੰਦਾ ਪਰ ਜੰਮਿਆ ਹੁੰਦਾ ਇਹ ਇੱਧਰਲਾ ਮਗਰਲਾ ਥਣ।
ਠੀਕ ਹੈ। ਲਓ ਜੀ, ਬਹਿਣੀ ਤੋਂ ਦੂਜਾ ਸਾਈਡ ਜਿਹੜਾ ਬਹਿਣੀ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਇੱਧਰਲਾ ਥਣ ਭਾਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਤੇ ਭਾਜੀ ਚੌਂ ਥਣਾਂ ਹੀ ਲਈ, ਹੁਣ ਆਪਾਂ ਘਾਟੇ ਵਾਧੇ ਨਾਲ ਦੇ ਦੇਣੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਵੀਰ ਭਰਾ ਕੋਈ ਇਲਾਜ ਕਰਾ ਸਕਦਾ ਥਣ।
ਗੱਭਣ ਪਾਸ ਕੀਤੀ ਭਾਈ, ਚੇਪਾ ਆਇਆ ਚੌਵਾਂ ਥਣਾਂ 'ਚ ਇੱਕੋ ਜਿਹਾ।
ਅੱਛਾ ਜੀ।
ਹੁਣ ਮੁੱਲ ਜੇ ਭਾਜੀ ਦਾ 35,000।
ਅੱਛਾ ਜੀ।
ਹਜ਼ਾਰ ਛੱਡ ਦਈਏ, 34,000 ਦੀ ਦੇ ਦਈਏ ਵੈੜ।
ਕਰ ਦੋ ਫਿਰ ਇਹ ਵੀ ਜਿੱਥੇ ਜੈਸ ਨੂੰ ਹੀ।
ਜੀ ਚੋਂ 100-200 ਛੋੜ ਹੀ ਹੋਣੀ ਭਾਜੀ।
ਹਾਂਜੀ ਹਾਂਜੀ।
33,000 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, 33,000 ਦੀ ਬਿਲਕੁਲ ਤਾਜ਼ੀ ਸੂਈ ਆ। ਬਾਕੀ ਕੋਈ ਸਾਂਭ ਲੂਗਾ ਜਾ ਕੇ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਚੌਥੇ ਨੰਬਰ ਤੇ ਭਾਈ ਕਿਵੇਂ ਝੋਟੀ?
ਆ ਝੋਟੀ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ ਜੀ।
ਅੱਛਾ ਜੀ।
ਉਹ ਕੱਟੀ ਹੈ ਮਗਰ।
ਠੀਕ ਆ। ਲਓ ਜੀ, ਉੱਧਰ ਦਿਖਾਉਂਦੇ ਤੁਹਾਨੂੰ ਦੂਜੀ ਸਾਈਡ ਤੇ ਫੀਮੇਲ ਕਾਫ ਆ ਗਿਆ ਜੀ। ਠੀਕ ਹੈ ਜੀ।
ਇੱਕ ਬਾਈ ਦੁੱਧ?
ਦੁੱਧ ਇੱਕੋ ਭਾਜੀ 9 ਕਿਲੋ ਜੇ।
ਠੀਕ ਹੈ, ਲਓ ਜੀ, 9 ਲੀਟਰ ਤੇ ਪਿਓਰ ਹਰਿਆਣੇ ਦੀ ਝੋਟੀ ਹੈ।
ਇਹ 1.5-2 ਕਿਲੋ ਚੋ ਕੇ ਪਾਸ ਕਰਕੇ ਹੁਣੇ ਆਈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, ਬਾਈ ਕਹਿੰਦਾ ਕਿ ਇਹਦਾ 1.5 ਲੀਟਰ ਜਿਹੜੀ ਚਵਾਈ ਹੈ ਇੱਥੇ ਕਰਕੇ ਤੇ ਫਿਰ ਲੈ ਕੇ ਆਏ ਜੇ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਡੇਢ ਕੁ ਮਹੀਨਾ ਹੋ ਗਿਆ ਵਾ ਟਾਈਮ ਦਾ ਸੂਈ ਨੂੰ।
ਆ ਵੀ ਝੋਟੀ ਵਿਖਾਓ ਭਾਜੀ, ਕਿੱਡੀ ਕੱਦ ਵੇਖੋ ਝੋਟੀ ਦਾ, ਪਿੱਠ ਪੁੜਾ ਵੇਖੋ।
ਲਓ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਆ।
ਆ ਲੇਵੇ ਵੱਲ ਮਾਰ ਦੋ ਕੈਮਰਾ ਮਾੜਾ ਜਿਹਾ।
ਇਹ ਬਾਈ ਸੂਆ ਕਿੰਨਵਾਂ ਸੂਈ ਹੋਊਗੀ?
ਸੂਆ ਦੂਜਾ ਜੇ ਭਾਜੀ ਝੋਟੀ ਦਾ, ਲੋਹੀ ਝੋਟੀ ਹੈ ਭਾਜੀ, ਪੁਰਾ ਦਾ ਵੇਖ ਲਓ ਪਹਿਲਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲੋਹੀ ਝੋਟੀ ਆ ਗਈ ਤੇ ਬਾਕੀ ਜਿਹੜਾ ਕੱਦ ਕਾਠ ਵੀ ਚੰਗਾ ਵਾ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਵਾ। ਇਹ ਵੀ ਕੋਈ ਚਲੋ ਸਾਂਭਣ ਵਾਲਾ ਭਰਾ ਲੈ ਜੇ।
ਗਾੜੀਆਂ ਲੇਵਾ ਵਿਖਾ ਦਿਓ।
ਲਓ ਜੀ, ਗਾੜੀਆਂ ਵੀ ਜ਼ਰੂਰ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਭਾਜੀ ਦਾ 90 95 ਜੋ ਮਰਜ਼ੀ ਕਰੀਏ, 85,000 ਦੀ ਦੇ ਦਈਏ।
ਇਹ ਵੀ ਜੈਸ ਨਾ ਕਰਦੀ ਆ।
ਹਾਂ ਨਾ ਹੀ 82 ਦੀ ਦੇ ਦਾਂਗੇ ਭਾਜੀ।
ਠੀਕ ਹੈ, ਲਓ ਜੀ, 82,000 ਦੀ ਕੋਠੇ ਜਿਹੜੀ ਝੋਟੀ ਆ, ਕੋਈ ਸਾਂਭ ਲੂਗਾ ਭਰਾ।
ਹਾਂਜੀ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਕਰਾਂਗੇ।
ਅੱਛਾ ਜੀ।
ਕੱਦ ਵੇਖ ਲਓ ਝੋਟੀ ਦਾ, ਪੂਰੀ ਮੇਰੇ ਜਿੱਡੀ ਏ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ 82,000 ਦੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾ।
ਬਾਕੀ ਸੂਏ ਸਵਾਏ ਡੰਗਰ ਆ ਭਾਜੀ, ਦੋ ਟਾਈਮ ਚਾਰ ਟਾਈਮ ਚੋ ਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ, ਬਿਲਕੁਲ ਚੰਗੀ ਗੱਲ ਸਾਨੂੰ ਵੀ ਲੱਗਦੀ ਇਹੋ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਜਿਹੜੇ ਬਿਲਕੁਲ ਹੀ ਨੋਰਮਲ ਪਾਏ ਆ ਬਾਈ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।